ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਲੋਕ ਸਭਾ ਚੋਣ ਨੂੰ ਲੈ ਕੇ। ਸਿਆਸੀ ਅਖਾੜਾ ਖੂਬ ਭਖਿਆ ਹੋਇਆ, ਚੋਣ ਪ੍ਰਚਾਰ ਸਿਆਸੀ ਉਮੀਦਵਾਰਾਂ ਦੇ ਵੱਲੋਂ ਤੇਜ਼ ਕੀਤਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਖੰਨਾ ਦੇ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਪਿੰਡ ਵਾਸੀਆਂ ਨੇ ਆਪਣੇ ਪਿੰਡ ਦੇ ਵਿੱਚ ਬੈਨਰ ਲਗਾ ਕੇ ਇਹਨਾਂ ਸਿਆਸਤਦਾਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦਿੱਤਾ ਹੈ। ਜੀ ਹਾਂ, ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਕੋਈ ਵੀ ਸਿਆਸੀ ਲੀਡਰ ਇਸ ਪਿੰਡ ਦੇ ਵਿੱਚ ਵੋਟਾਂ ਮੰਗਣ ਵਾਸਤੇ ਨਾ ਆਵੇ, ਕਿਉਂਕਿ ਇਹਨਾਂ ਦਾ ਮਸਲਾ ਬਾਇਓਗੈਸ ਫੈਕਟਰੀ ਨੂੰ ਲੈ ਕੇ ਕਿ ਇਹ ਮਸਲਾ ਹਾਲੇ ਤੱਕ ਕਿਸੇ ਵੀ ਸਿਆਸੀ ਪਾਰਟੀ ਦੇ ਲੀਡਰ ਨੇ ਹੱਲ ਨਹੀਂ ਕੀਤਾ, ਜਿਸ ਦੇ ਮੱਦੇਨਜ਼ਰ ਉਹ ਸਾਰੇ ਸਿਆਸੀ ਪਾਰਟੀ ਦੇ ਲੀਡਰਾਂ ਦਾ ਬਾਈਕਾਟ ਕਰਦੇ ਨੇ। ਆਓ ਸੁਣਦੇ ਹਾਂ।
ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ।
ਜਸਵੀਰ ਸਿੰਘ ਜੀ, ਕੀ ਕਾਰਨ ਹੈ ਜਿਹੜਾ ਧਰਨਾ ਲਗਾਇਆ ਗਿਆ ਹੈ?
ਇਹ ਧਰਨਾ ਜਿਹੜੀ ਗੈਸ ਫੈਕਟਰੀ ਕਹਿੰਦੇ ਨੇ ਜੀ, ਇਹ ਬਦਬੂ ਫੈਕਟਰੀ ਆ। ਇਹਦੀ ਬਦਬੂ ਇੰਨੀ ਆ ਰਹੀ ਆ, ਲੋਕਾਂ ਨੂੰ ਸਾਹ ਲੈਣਾ ਵੀ ਔਖਾ। ਇਹਦੇ ਨੇੜੇ ਸਕੂਲ ਆ, ਉੱਥੇ ਬੱਚਿਆਂ ਨੂੰ ਵੀ ਸਾਹ ਲੈਣਾ ਔਖਾ। ਇੱਕ ਇਹਦੇ ਨਾਲ ਫੈਕਟਰੀ ਹੋਰ ਆ, ਨਾਰੀਅਲ ਤੋਂ ਟੋਕਰੀਆਂ ਬਣਦੀਆਂ ਨੇ, ਉੱਥੇ ਸਾਡੀਆਂ ਮਜ਼ਦੂਰ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਕੰਮ ਕਰਨਾ ਵੀ, ਰੋਟੀ ਪਾਣੀ ਖਾਣਾ ਵੀ ਔਖਾ। ਤੇ ਦੂਆ ਜਿਹੜੀ ਇਹਦੀ ਵੇਸਟੇਜ ਨਿਕਲ ਰਹੀ ਆ, ਉਹ ਵੇਸਟੇਜ ਇੰਨੀ ਖਤਰਨਾਕ ਆ, ਜਿੱਥੇ ਜੀ ਕਰਦਾ ਸਿੱਟ ਦਿੰਦੇ ਨੇ। ਬਾਕੀ ਇਹਨਾਂ ਨੇ ਜਿਹੜੀ ਪਰਾਲੀ ਲਈ ਸੀ, ਉੱਥੇ ਵੀ ਵੇਸਟੇਜ ਪਈ ਆ। ਉਹ ਮੀਂਹ ਪੈਂਦਾ ਤਾਂ ਉਹਦੇ ਵਿੱਚ ਸੁੰਡ। ਹੋਰ ਜਿਹੜਾ ਇਹਨਾਂ ਨੇ ਗੱਲ ਹਰੇ ਚਾਰੇ ਦੀ ਕੀਤੀ ਸੀ, ਪਰ ਲੇਕਿਨ ਅੱਜ ਫੈਕਟਰੀ ਦੇ ਵਿੱਚ ਦੁਨੀਆ ਭਰ ਦਾ ਖੰਨੇ ਸ਼ਹਿਰ ਦਾ ਗੰਦ, ਗੋਬਰ, ਉਹਦੇ ਵਿੱਚ, ਉਸ ਗੋਬਰ ਦੇ ਵਿੱਚ ਡੈਰੀ ਵਾਲਿਆਂ ਦੇ ਛੋਟੇ ਛੋਟੇ ਬੱਚੇ ਵੀ ਵਿੱਚ ਹੁੰਦੇ ਨੇ ਤੇ ਮਿੱਲ ਦਾ ਜਿਹੜਾ ਗੰਦ ਆ, ਗੰਨਾ ਮਿੱਲਾਂ ਦਾ, ਉਹ ਵੀ ਇਹਦੇ ਵਿੱਚ ਪਾਇਆ ਜਾਂਦਾ। ਅੱਜ ਤੁਸੀਂ ਖੁਦ ਇੱਥੇ ਖੜੇ ਹੋ, ਤੁਸੀਂ ਦੇਖ ਲਓ ਅੱਜ ਇੱਥੇ ਕਿੰਨੀ ਬਦਬੂ ਆ ਰਹੀ ਆ ਵੀ ਲੋਕਾਂ ਨੂੰ ਸਾਹ ਲੈਣਾ ਔਖਾ।
ਕਿਲੋਮੀਟਰ ਤੱਕ ਇਹਦੀ ਸਮੈਲ ਜਾ ਰਹੀ ਹੈ ਜੀ?
ਇਹਦੀ ਘੱਟੋ ਘੱਟ 3-4 ਕਿਲੋਮੀਟਰ ਤੱਕ ਸਮੈਲ ਜਾ ਰਹੀ ਆ।
ਤੇ ਪਿੰਡ ਦੇ ਵਿੱਚ ਜਿਹੜੇ ਬਾਈਕਾਟ ਦੇ ਬੂਥ ਨਾ ਲੱਗਣ ਦੇ ਬੈਨਰ ਲਾਏ, ਉਹ ਕਿਉਂ ਲਗਾਏ ਗਏ ਨੇ?
ਉਹ ਇਸ ਕਰਕੇ ਲਾਏ ਗਏ ਨੇ ਵੀ ਕਿਸੇ ਵੀ ਸਿਆਸੀ ਪਾਰਟੀ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ ਇਸ ਫੈਕਟਰੀ ਨੂੰ ਬੰਦ ਕਰਾਉਣ ਦਾ। ਈਵਨ ਇੱਥੋਂ ਤੱਕ ਕਿ ਕਿਸੇ ਦਾ ਕੋਈ ਪ੍ਰੈਸ ਬਿਆਨ ਤੱਕ ਵੀ ਨਹੀਂ ਆਇਆ, ਕੋਈ ਇੱਥੇ ਤੱਕ ਪੁੱਛਣ ਵੀ ਨਹੀਂ ਆਇਆ ਵੀ ਤੁਸੀਂ ਇੱਥੇ ਧਰਨੇ ਤੇ ਕਿਉਂ ਬੈਠੇ ਹੋ।
ਕਿੰਨੀ ਕੁ ਦੇਰ ਤੋਂ ਲੱਗੀ ਹੋਈ ਹੈ ਜੀ ਫੈਕਟਰੀ ਇਹ?
ਇਹ ਫੈਕਟਰੀ 2.5 ਸਾਲ ਹੋ।
2.5 ਸਾਲ ਤੋਂ ਇਸੇ ਤਰ੍ਹਾਂ ਦੀ ਸਮੱਸਿਆ ਜੀ?
ਹਾਂ, ਨਹੀਂ, ਸਮੱਸਿਆ ਹੁਣ ਜ਼ਿਆਦਾ ਆਉਣ ਲੱਗੀ ਆ, ਪਹਿਲਾਂ ਘੱਟ ਆਉਂਦੀ ਸੀ, ਕਿਉਂਕਿ ਹੁਣ ਇਹਦੇ ਵਿੱਚ ਕੈਮੀਕਲ ਇਹੋ ਜਿਹੇ ਪਾਉਣ ਲੱਗ ਗਏ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ? ਤੁਸੀਂ ਧਰਨੇ ਲਾਏ ਨੂੰ ਕਿੰਨੇ ਦਿਨ ਹੋ ਗਏ ਹੁਣ ਤੁਹਾਨੂੰ?
ਚਾਰ, ਹਾਂ ਜੀ।
ਕਿੰਨੇ ਦਿਨ ਹੋ ਗਏ ਜੀ?
4 ਦਿਨ ਹੋ ਗਏ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ?
ਪ੍ਰਸ਼ਾਸਨ ਦਾ ਅਧਿਕਾਰੀ ਤਹਿਸੀਲਦਾਰ ਪਹੁੰਚਿਆ ਸੀਗਾ ਜੀ ਪਰਸੋਂ।
ਕੀ ਕਹਿੰਦੇ, ਕੀ ਕਹਿ ਕੇ ਗਏ?
ਤੇ ਉਹ ਕਹਿੰਦੇ ਵੀ ਤੁਸੀਂ ਮੰਗ ਪੱਤਰ ਦੇ ਦਿਓ, ਅਸੀਂ ਮੰਗ ਪੱਤਰ ਗਾਹਾਂ ਪਹੁੰਚਦਾ ਕਰ ਦਾਂਗੇ। ਉਹਨਾਂ ਨੂੰ ਦੱਸਿਆ, ਦਿਖਾਇਆ ਵੀ ਇੱਥੇ ਬਦਬੂ ਆ ਰਹੀ ਆ। ਇਹ ਤੋਂ ਪਹਿਲਾਂ ਭੂੰਦੜੀ ਪਿੰਡ 'ਚ ਗੈਸ ਫੈਕਟਰੀ ਰੋਕਣ ਵਾਸਤੇ ਉੱਥੇ ਧਰਨਾ ਲੱਗਿਆ ਹੋਇਆ। ਉਹ ਡੀਸੀ ਸਾਹਿਬ ਕੋਲ ਗੱਲ ਗਈ, ਡੀਸੀ ਸਾਹਿਬ ਨੇ ਏਡੀਸੀ ਤੇ ਆਪਣੇ ਯੂਨੀਵਰਸਿਟੀ ਦੇ ਅਧਿਕਾਰੀ, ਤੇ ਉਹ ਖੁਦ ਦੇਖ ਕੇ ਗਏ ਨੇ ਕਿ ਇਹਨਾਂ ਦਾ ਜਿਹੜਾ ਗੰਦਾ ਪਾਣੀ ਆ ਉਹ ਧਰਤੀ ਦੇ ਵਿੱਚ ਸਿੱਟ ਰਹੇ ਨੇ, ਜਿਹਦੇ ਨਾਲ ਸਾਡਾ ਪਾਣੀ ਵੀ ਪਲੀਤ ਹੋ ਰਿਹਾ।
ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ, ਮੈਂ ਨਾਲ ਦੇ ਪਿੰਡ ਗੋਬਿੰਦਪੁਰਾ ਦੀ ਵਾਸੀ ਹਾਂ।
ਜੀ, ਤੇ ਮੈਡਮ ਕਿੰਨੀ ਕੁ ਸਮੱਸਿਆ ਆ ਰਹੀ ਹੈ? ਜਿੱਦਾਂ ਕਿ ਹੋਰ ਵੀ ਪਿੰਡ ਵਾਸੀ ਦੱਸ ਰਹੇ ਨੇ ਇਹਦੀ ਬਦਬੂ ਦੀ ਕਾਫੀ ਜ਼ਿਆਦਾ ਸਮੱਸਿਆ ਇਸ ਫੈਕਟਰੀ ਦੀ, ਕਿੰਨੀ ਕੁ ਸਮੱਸਿਆ ਹੈ?
ਸਮੱਸਿਆ ਸਰ ਬਹੁਤ ਜ਼ਿਆਦਾ, ਤੁਸੀਂ ਖੁਦ ਵੀ ਨੋਟ ਕਰ ਰਹੇ ਹੋਵੋਗੇ, ਅੱਜ ਇੱਥੇ ਖੜ੍ਹਨਾ ਵੀ ਔਖਾ ਹੋ ਰਿਹਾ ਹੈ। ਸੋ ਜਦੋਂ ਜ਼ਿਆਦਾਤਰ ਹਵਾ ਇੱਧਰ ਦੀ ਹੁੰਦੀ ਉਦੋਂ ਤਾਂ ਸਾਡੇ ਪਿੰਡ 'ਚ ਵੀ ਇਹਦੀ ਮਾਰ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਕਈ ਵਾਰੀ ਤਾਂ ਸਟਾਰਟਿੰਗ 'ਚ ਪਤਾ ਹੀ ਨਹੀਂ ਸੀ ਲੱਗਦਾ ਕਿ ਇਹ ਆ ਕਿੱਧਰੋਂ ਰਹੀ ਹੈ। ਹੁਣ ਜਦ ਤੋਂ ਇਹਨਾਂ ਦਾ ਸੰਘਰਸ਼ ਸ਼ੁਰੂ ਹੋਇਆ, ਜਦ ਤੋਂ ਸਾਡੇ ਵੀ ਧਿਆਨ 'ਚ ਇਹ ਚੀਜ਼ਾਂ ਆਈਆਂ ਨੇ ਕਿ ਇਸ ਫੈਕਟਰੀ ਦੀ ਆ ਰਹੀ ਹੈ, ਅਤੇ ਇਹੀ ਮੰਗ ਹੈ ਕਿ ਇਹ ਜਿੰਨੀ ਜਲਦੀ ਹੋਵੇ ਚੱਕੀ ਜਾਵੇ, ਕਿਉਂਕਿ ਪਿੰਡਾਂ ਦੀ ਜਿਹੜੀ ਪਹਿਚਾਣ ਸੀ ਉਹ ਗਹਾਰਿਆਂ ਅਤੇ ਰੂੜੀਆਂ ਤੋਂ ਹੁੰਦੀ ਸੀ, ਨਾ ਕਿ ਫੈਕਟਰੀਆਂ ਤੋਂ। ਇਹ ਇੰਡਸਟਰੀ ਏਰੀਆ ਇੱਕ ਪਾਸੇ ਹੋਣਾ ਚਾਹੀਦਾ। ਵਿਦੇਸ਼ਾਂ ਵਿੱਚ ਤੁਸੀਂ ਦੇਖਦੇ ਹੋ, ਕਿਉਂਕਿ ਜਿਹੜੀਆਂ ਇਹ ਫੈਕਟਰੀਆਂ ਨੇ ਜਾਂ ਜੋ ਵੀ ਇਹ ਰੁਜ਼ਗਾਰ ਦਾ ਸਾਧਨ ਨੇ, ਸਾਡੀ ਦੇਸ਼ ਦੀ ਅਰਥ ਵਿਵਸਥਾ ਇਹਨਾਂ 'ਤੇ ਖੜ੍ਹੀ ਹੈ। ਕੋਈ ਸ਼ੱਕ ਨਹੀਂ ਕਿ ਇਹ ਲੱਗਣੀਆਂ ਹੀ ਹੁੰਦੀਆਂ ਨੇ, ਪਰ ਇਹਨਾਂ ਦੇ ਲੱਗਣ ਲਈ ਇੱਕ ਵਾਜਬ ਜਗ੍ਹਾ ਹੋਣੀ ਚਾਹੀਦੀ, ਦੂਰ ਪਹਾੜੀ ਏਰੀਏ ਵਿੱਚ, ਜਾਂ ਕੋਈ ਇਹੋ ਜਿਹਾ ਥਾਂ ਚੁਣਨਾ ਚਾਹੀਦਾ ਜਿੱਥੇ ਨੇੜੇ ਤੇੜੇ ਕੋਈ 10-10 15-15 ਕਿਲੋਮੀਟਰ ਤੱਕ ਕੋਈ ਆਬਾਦੀ ਨਾ ਹੋਵੇ। ਸੋ ਇਹੀ ਮੰਗ ਹੈ ਕਿ ਇਹ ਫੈਕਟਰੀ ਜਿੰਨੀ ਜਲਦੀ ਹੋਵੇ ਬੰਦ ਹੋਵੇ, ਚੱਕੀ ਜਾਵੇ।
ਤੇ ਪਿੰਡ ਦੇ ਵਿੱਚ ਬਾਈਕਾਟ ਦੇ ਜਿਹੜੇ ਬੈਨਰ ਲੱਗੇ ਨੇ, ਉਹ ਕੀ ਕਾਰਨ, ਉਹ ਕਿਉਂ ਲਗਾਏ ਗਏ ਨੇ?
ਬਾਈਕਾਟ ਦੇ ਬੈਨਰ ਮੈਂ ਕਹਿੰਦੀ ਹਾਂ ਬਹੁਤ ਵਧੀਆ ਹੈ। ਜਦ ਤੱਕ ਇਹ ਬਾਈਕਾਟ ਦੇ ਬੈਨਰ ਨਹੀਂ ਸੀ ਲੱਗਣਗੇ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਜੇ ਦੋ ਚਾਰ ਲੋਕ ਇੱਕ ਪਾਸੇ ਹੋਣਗੇ, ਉਹਨਾਂ ਨੂੰ ਦੂਜਿਆਂ ਨੂੰ ਖਰੀਦਣਾ ਜਾਂ ਉਹਨਾਂ ਨੂੰ ਪੁਚਲਾਉਣਾ ਬਹੁਤ ਸੌਖਾ ਹੁੰਦਾ। ਜਦੋਂ ਅਸੀਂ ਏਕਾ ਕਰ ਲੈਂਦੇ ਹਾਂ ਅਤੇ ਏਕੇ ਦੇ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ, ਉਦੋਂ ਥੋੜ੍ਹੀ ਬਹੁਤੀ ਸਰਕਾਰ ਨੂੰ ਕਿਤੇ ਲੱਗਦਾ ਸੇਕ ਕਿ ਹਾਂ ਹੁਣ ਸਾਡੀ ਵੋਟ ਬੈਂਕ ਜਿਹੜੀ ਉਹ ਖਤਰੇ ਵਿੱਚ ਹੈ, ਤਾਂ ਸ਼ਾਇਦ ਇਹਨਾਂ ਚੀਜ਼ਾਂ ਦਾ ਸਰਕਾਰ 'ਤੇ ਅਸਰ ਹੋ ਜਾਵੇ। ਵਰਨਾ ਤਾਂ ਤੁਸੀਂ ਜਾਣਦੇ ਹੀ ਹੋ ਕਿ ਪਿੰਡਾਂ ਵਿੱਚ ਕਿੰਨੀ ਕੁ ਲੋਕਾਂ ਦੀ ਏਕਤਾ ਹੈ। ਸਾਨੂੰ ਲੋਕਾਂ ਨੂੰ ਏਕਾ ਕਰਨਾ ਚਾਹੀਦਾ ਪਿੰਡ ਪੱਧਰ 'ਤੇ, ਏਰੀਏ ਪੱਧਰ 'ਤੇ, ਤਾਂ ਹੀ ਇਹੋ ਜਿਹੇ ਜਿਹੜੇ ਸੰਘਰਸ਼ ਨੇ ਉਹਨਾਂ ਦੇ ਖਿਲਾਫ ਆਪਾਂ ਜਿਹੜੀ ਜੰਗ ਹੈ ਉਹ ਜਿੱਤ ਸਕਦੇ ਹਾਂ।
ਤੁਹਾਡਾ?
ਮੇਰਾ ਗੁਰਮੀਤ ਕੌਰ।
ਤੇ ਕਿੰਨੀ ਕੁ ਸਮੱਸਿਆ ਆ ਰਹੀ ਹੈ ਇੱਥੇ ਜਿਹੜੀ ਹੈਗੀ? ਫੈਕਟਰੀ?
ਬਹੁਤ ਜੀ, ਬਹੁਤ ਆਉਂਦੀ ਆ, ਬਹੁਤ ਆਉਂਦੀ ਆ। ਰੋਟੀ ਨਹੀਂ ਚੰਗੀ ਲੱਗਦੀ।
ਪਿੰਡ ਦਾ ਕਾਫੀ ਦੂਰ ਹੈ ਤੁਹਾਡਾ, ਉੱਥੇ ਤੱਕ ਸਮੈਲ ਜਾਂਦੀ ਹੈ?
ਨਾ ਜੀ, ਬਹੁਤ ਜਾਂਦੀ ਆ। ਹਾਂਜੀ, ਬਹੁਤ ਜਾਂਦੀ।
ਤੇ ਕੀ ਕਹਿੰਦੇ ਨੇ ਘਰ ਦੇ ਜਾਂ ਹੋਰ ਜਿਹੜੇ ਪਿੰਡ ਵਾਸੀ ਨੇ, ਕਿੰਨੇ ਕੁ ਪਰੇਸ਼ਾਨ ਨੇ ਇਹਦੇ ਨਾਲ?
ਬਹੁਤ ਪਰੇਸ਼ਾਨ ਨੇ, ਸਾਰਾ ਬੱਚਾ ਬੱਚਾ ਪਰੇਸ਼ਾਨ ਆ। ਹਾਂ।
ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ ਬੰਦ ਹੋਵੇ।
ਅੱਛਾ।
ਹਾਂਜੀ, ਚੱਕੇ ਜਾਣ ਇਹਦੇ ਕੌਂਕੜੇ ਇੱਥੋਂ ਬਸ। ਅਸੀਂ ਤਾਂ ਬੰਦ ਚਾਹੁੰਦੇ ਆ। ਨਹੀਂ ਮੈਨੂੰ ਕਹੋ, ਮੈਂ ਹੁਣ ਜਿੰਦਾ ਲਾ ਦਿੰਦੀ ਆ। ਹਾਂ ਹਾਂ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਨਜੀਤ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੋਗੇ, ਪਿੰਡ ਵਾਸੀਆਂ ਵੱਲੋਂ ਧਰਨਾ ਦਿੱਤਾ ਗਿਆ ਹੈ ਇਸ ਫੈਕਟਰੀ ਦੇ ਖਿਲਾਫ?
ਇਹਦੀ ਨਾ ਜੀ ਜਿਹੜੀ ਬਦਬੂ ਆ ਜੀ, ਪਹਿਲਾਂ ਥੋੜ੍ਹੀ ਘੱਟ ਆ ਰਹੀ ਸੀ, ਹੁਣ 6 ਮਹੀਨੇ ਤੋਂ ਇੰਨੀ ਜ਼ਿਆਦਾ ਆ ਰਹੀ ਹੈ ਜੀ ਕਿ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਮੱਖੀ ਮੱਛਰ ਇੰਨਾ ਵਧਿਆ ਹੋਇਆ ਜਿਹਦਾ ਅੰਤ ਕੋਈ ਨਹੀਂ। ਇਹਦੇ ਤਾਂ 300 ਗਜ 'ਤੇ ਨਾ ਸਾਡੇ ਹਾਈ ਸਕੂਲ ਆ ਜੀ, ਉਹਦੇ ਵਿੱਚ ਵੀ ਕਈ ਵਾਰੀ ਬੱਚੇ ਬੇਹੋਸ਼ ਹੋਏ ਨੇ ਜੀ।
ਅੱਛਾ।
ਤੇ ਉਹਨਾਂ ਨੂੰ ਆਉਣ ਜਾਣ 'ਚ ਵੀ ਦਿੱਕਤ ਆ, ਰਾਹਦਾਰਾਂ ਨੂੰ ਵੀ ਦਿੱਕਤ ਆ ਜੀ ਬਹੁਤ ਜ਼ਿਆਦਾ।
ਜਿੱਦਾਂ ਕਿ ਹੁਣ ਵੋਟਾਂ ਨੇ ਤੇ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਸਰਕਾਰ ਤੋਂ ਇਹ ਕਰਦੇ ਹਾਂ ਜੀ, ਇਹਦਾ ਕੋਈ ਪ੍ਰੋਪਰ ਪੱਕਾ ਹੱਲ ਕੀਤਾ ਜਾਵੇ। ਆਬਾਦੀਆਂ ਦੇ ਨੇੜੇ ਇਹੋ ਜਿਹੀਆਂ ਗੰਦੀ ਸਮੈਲ ਵਾਲੀਆਂ ਫੈਕਟਰੀਆਂ ਨਹੀਂ ਚਾਹੀਦੀਆਂ, ਕਿਉਂਕਿ ਸਰਕਾਰਾਂ ਨੇ ਇਹ ਸਿਰਫ ਆਬਾਦੀ ਦੇ ਨੇੜੇ ਲਾਤੀਆਂ। ਇਸ ਫੈਕਟਰੀ ਦੀ ਸਾਡੀ ਸਮੈਲ 8-10 ਕਿਲੋਮੀਟਰ ਤੱਕ ਜਾਂਦੀ ਆ। 15 ਪਿੰਡ ਸਾਡੇ ਨੇ ਤੇ ਜਿੱਧਰਲੀ ਵੀ ਹਵਾ ਚੱਲਦੀ ਆ, ਮਾਰ 'ਚ ਆ ਰਹੇ ਨੇ ਇਹਦੇ 'ਚ।
ਜਿੱਦਾਂ ਕਿ ਸਾਰੇ ਪਾਰਟੀਆਂ ਇਸ ਟਾਈਮ ਵੋਟਾਂ ਲਈ ਪਿੰਡ-ਪਿੰਡ ਘੁੰਮ ਰਹੀਆਂ ਨੇ, ਸ਼ਹਿਰ-ਸ਼ਹਿਰ ਘੁੰਮ ਰਹੀਆਂ ਨੇ, ਤੁਹਾਡੇ ਪਿੰਡ ਕੋਈ ਕੈਂਡੀਡੇਟ ਆਇਆ ਤੇ ਕੀ ਉਹ ਤੋਂ ਮੰਗ ਕੀ ਕਰੋਗੇ ਫਿਰ ਤੁਸੀਂ?
ਹਜੇ ਤੱਕ ਸਾਡੇ ਕੋਲੇ ਕੋਈ ਵੀ ਨਹੀਂ ਆਇਆ ਜੀ। ਜੇ ਸਾਡੇ ਕੋਲੇ ਆਊਗਾ ਤਾਂ ਸਾਡੀ ਇੱਕੋ ਮੰਗ ਆ ਵੀ ਸਾਡੀ ਆ ਜਿਹੜੀ ਗੰਦੀ ਫੈਕਟਰੀ ਲੱਗੀ ਹੋਈ ਆ, ਇਹ ਬੰਦ ਕੀਤੀ ਜਾਵੇ ਤੇ ਸਾਨੂੰ ਨਿਜਾਤ ਦਿੱਤੀ ਜਾਵੇ ਜ਼ਿੰਦਗੀ ਜਿਉਣ ਦੀ। ਇੱਕ ਸਾਨੂੰ ਜਿਹੋ ਜਿਹਾ ਪ੍ਰਮਾਤਮਾ ਨੇ ਖੁਸ਼ਗਵਾਰ ਮਾਹੌਲ ਦਿੱਤਾ ਸੀਗਾ ਹਵਾ ਪਾਣੀ ਦਾ, ਉਹ ਸਾਡਾ ਜਿਉਂਦਾ ਰਹਿ ਜਾਵੇ। ਕਿਉਂਕਿ ਇਹਨਾਂ ਦੇ ਅਸੀਂ ਸੈਂਪਲ ਵੀ ਕਰਾ ਕੇ ਦੇਖੇ ਨੇ ਜੀ ਆਲੇ ਦੁਆਲੇ ਬੋਰਾਂ ਦੇ, ਉਹ ਨਾ ਖੇਤੀ ਯੋਗ ਨਾ ਪੀਣ ਯੋਗ ਰਹੇ ਨੇ। ਤੇ ਜਿਹੜੀ ਇਹਨਾਂ ਦੀ ਸਲੱਜ ਅੰਦਰੋਂ ਵੇਸਟੇਜ ਨਿਕਲਦੀ ਆ, ਉਹ ਖੇਤਾਂ 'ਚ ਪਾਉਣ ਯੋਗ ਨਹੀਂ ਜੀ। ਉਹਦੇ ਵਿੱਚ ਤਿੰਨ ਕੈਮੀਕਲ ਇਹੋ ਜਿਹੇ ਆ ਜਾਂਦੇ ਆ, ਸਲੱਡ, ਆਇਲ ਤੇ ਗਲੀਸ ਜੀ, ਜਿਹੜੇ ਕੈਂਸਰ ਪੈਦਾ ਕਰਦੇ ਨੇ ਜੀ। ਅਸੀਂ ਉਹਨਾਂ ਤੇ ਰਿਸਰਚ ਵੀ ਕਰਾ ਕੇ ਦੇਖੀ ਆ ਜੀ, ਜਿਹੜੇ ਬੰਦਿਆਂ ਨੂੰ ਜਾਣਦੇ। ਕੱਲ੍ਹ ਸਾਡੇ ਕੋਲ ਡਾਕਟਰ ਸਾਹਿਬ ਆਏ ਸੀਗੇ, ਉਹ ਵੀ ਸਾਨੂੰ ਇਹਦੇ ਮਾੜੂ ਪ੍ਰਭਾਵਾਂ ਤੋਂ ਜਾਣੂ ਕਰਾ ਕੇ ਗਏ ਨੇ ਜੀ। ਤੇ ਬਾਕੀ ਸਾਨੂੰ ਸਾਰੀਆਂ ਯੂਨੀਅਨਾਂ ਦਾ ਸਾਥ ਆ ਜੀ, ਤੇ ਜਿੰਨੀਆਂ ਆਪਣੀਆਂ ਸੰਘਰਸ਼ ਕਮੇਟੀਆਂ ਨੇ, ਉਹ ਵੀ ਸਾਡੇ ਕੋਲ ਆ ਰਹੀਆਂ ਨੇ, ਤੇ ਅਸੀਂ ਇਹਨੂੰ ਫੈਕਟਰੀ ਨੂੰ ਬੰਦ ਕਰਾ ਕੇ ਹੀ ਰਹਾਂਗੇ।
ਰਜਿੰਦਰ ਸਿੰਘ ਚੀਮਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੇ ਉਹ ਮੌਤ ਦੇ ਮੂੰਹ ਵਾਲੀਆਂ ਫੈਕਟਰੀਆਂ ਲੱਗੀਆਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ। ਇਹਦੇ ਨਾਲ ਅੱਜ ਤੋਂ ਪਹਿਲਾਂ ਗੁਰੂ ਸਾਹਿਬਾਂ ਨੇ ਵੀ ਕਿਹਾ ਸੀ ਵੀ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ ਤਾਂ ਇਹਨਾਂ ਨੇ ਸਾਰਾ ਕੁਝ ਹੀ ਗੰਧਲਾ ਕਰਤਾ। ਬਹੁਤ ਕੁਝ ਜ਼ਿਆਦਾ ਬਦਬੂ ਆ ਰਹੀ ਆ। ਇਹ ਇੱਕ ਮੌਤ ਦੀ ਮੂੰਹ ਵਾਲੀ ਫੈਕਟਰੀ ਆ। ਇਹਦੇ ਵਿੱਚ ਜਿਹੜਾ ਪਾਣੀ ਥੱਲੇ ਗਰਕਾਉਂਦੇ ਆ, ਉਹਦੇ ਨਾਲ ਸਾਡੇ ਪਾਣੀ ਖਰਾਬ ਹੋ ਰਹੇ ਨੇ, ਹਵਾ ਦੂਸ਼ਿਤ ਹੋ ਰਹੀ ਆ, ਜ਼ਮੀਨਾਂ ਬੰਜਰ ਹੋ ਰਹੀਆਂ ਨੇ। ਅੱਜ ਤੋਂ ਜਿੰਨੀਆਂ ਵੀ ਲੜਾਈਆਂ ਲੜੀਆਂ ਨੇ ਜਥੇਬੰਦੀਆਂ ਨੇ, ਲੋਕਾਂ ਨੇ ਜਿੱਤ ਪ੍ਰਾਪਤ ਕੀਤੀ ਆ, ਪਰ ਅੱਜ ਵੀ ਅਸੀਂ ਇਹ ਦਾਅਵਾ ਕਰਦੇ ਆ ਕਿ ਜਿਸ ਤਰ੍ਹਾਂ ਸਹਿਯੋਗ ਆ, ਅਸੀਂ ਡਟ ਕੇ ਬੈਠਾਂਗੇ। ਜਿੰਨਾ ਚਿਰ ਵੀ ਇਹ ਮੋਰਚਾ ਲਾਉਣਾ ਪਊ, ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ, ਓਨਾ ਚਿਰ ਸਾਡਾ ਮੋਰਚਾ ਲਗਾਤਾਰ ਲੱਗਿਆ ਰਹੂਗਾ। ਇੱਕ ਇਹਦਾ ਸਬੂਤ ਦਿੰਦੇ ਹੋਏ ਆਲੇ ਦੁਆਲੇ ਪਿੰਡਾਂ ਵਿੱਚੋਂ ਵੀ, ਜਿਵੇਂ ਸਰਪੰਚ ਸਾਹਿਬ ਗੋਬਿੰਦਪੁਰੇ ਤੋਂ ਵੀ ਆਏ ਨੇ, ਹੋਰ ਵੀ ਬਹੁਤ ਥਾਂ ਤੋਂ ਸਾਥੀ ਪਹੁੰਚਦੇ ਨੇ, ਸਾਨੂੰ ਪੂਰਾ ਸਹਿਯੋਗ ਆ ਤਾਂ ਕਿ ਅਸੀਂ ਆਪਦਾ ਸਹਿਯੋਗ ਇਹਨਾਂ ਤੱਕ ਲਿਜਾਈਏ, ਤਾਂ ਕਿ ਪ੍ਰਸ਼ਾਸਨ ਨੂੰ ਵੀ ਪਤਾ ਲੱਗੇ, ਫੈਕਟਰੀਆਂ ਨੂੰ ਪਤਾ ਲੱਗੇ ਕਿ ਇਕੱਠ ਘਟਦਾ ਨਹੀਂ, ਵੱਧਦਾ ਹੀ ਜਾ ਰਿਹਾ। ਇਸ ਕਰਕੇ ਅਸੀਂ ਓਨਾ ਚਿਰ ਬੈਠਾਂਗੇ, ਕੋਈ ਵੀ ਕੁਰਬਾਨੀ ਕਰਨੀ ਪੈ ਜਾਵੇ, ਜਿੰਨਾ ਚਿਰ ਇਹ ਬੰਦ ਨਹੀਂ ਹੁੰਦੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਹੁਣ ਕਿਹੜੇ ਸਿਆਸੀ ਪਾਰਟੀ ਦਾ ਲੀਡਰ ਮੈਦਾਨ ਦੇ ਵਿੱਚ ਉਤਰੇਗਾ ਤਾਂ ਕਿ ਇਹਨਾਂ ਪਿੰਡ ਵਾਸੀਆਂ ਦਾ ਜਿਹੜਾ ਮਸਲਾ ਉਹ ਹੱਲ ਹੋਵੇਗਾ। Bureau report, Akhandlok.